ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੇ ਵੀ ਪੰਜਾਬ ਦੇ ਵਿੱਚ ਸੰਸਥਾਵਾਂ ਸੇਵਾ ਕਰਦੀਆਂ ਨੇ, ਮੈਂ ਉਹਨਾਂ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਪਿੰਡ ਗੁਰਚੱਕ, ਮਨਸੂਰ, ਡਾਲਾ, ਧਰਮਕੋਟ ਪੱਤਣ, ਇਹਨਾਂ ਜ਼ਮੀਨਾਂ ਦੇ ਵਿੱਚ 25 ਤਰੀਕ ਦਾ ਪਾਣੀ ਆਇਆ ਭਰਾਵੋ, ਤੇ ਆਹ ਸਾਰੀ ਜ਼ਮੀਨ ਜਿਹੜੀ ਆ ਵੇਖੋ, ਮੋਟਰਾਂ ਟਰਾਂਸਫਾਰਮ ਲੱਗੇ ਜੇ, ਤੇ ਆਹ ਸਾਰੀ ਚ ਰਿੱਬ ਚੜ੍ਹ ਗਈ ਜੇ। ਤੇ ਅੱਜ ਹੋ ਗਈ ਜੇ 8 ਤਰੀਕ ਹੋ ਗਈ ਜੇ, ਤੇ ਅੱਜ ਵੀ ਆਹ ਹਾਲਾਤ ਜਿਹਾ ਵੇਖ ਲਓ। ਇਹ ਕਰਕੇ ਮੇਰੀ ਇਹ ਬੇਨਤੀ ਆ ਵੀ ਜਿਹੜੀਆਂ ਕੋਈ ਚੰਗੀਆਂ ਸੰਸਥਾਵਾਂ ਨੇ, ਜਿਵੇਂ ਖਾਲਸਾ ਏਡ ਆ, ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਆ, ਇੱਦਾਂ ਦੀਆਂ ਪੰਜ ਸੱਤ ਸੁਸਾਇਟੀਆਂ ਹੋਰ ਨੇ ਸਾਡੇ ਪੰਜਾਬ 'ਚ ਬੜੀਆਂ ਸੇਵਾ ਕਰਦੀਆਂ। ਮੈਂ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦਾ, ਇਹਨਾਂ ਪਿੰਡਾਂ ਦੇ ਵਿੱਚ ਆ ਕੇ ਅੱਜ ਤੋਂ 10 ਦਿਨ ਚਾਹੇ 15 ਦਿਨ ਬਾਅਦ ਆ ਕੇ ਉਹ ਮੌਕਾ ਵੇਖ ਕੇ ਪਿੰਡ ਗੁਰਚੱਕ, ਮਨਸੂਰ, ਧਰਮਕੋਟ ਪੱਤਣ, ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਜਿਹੜੀਆਂ ਰੇਤ ਨੇ ਬਰਬਾਦ ਕਰਤੀਆਂ ਪੈ ਕੇ, ਉਹਨਾਂ ਨੂੰ ਰੇਤ ਨੂੰ ਕਿਸੇ ਬੰਨੇ ਲਾਉਣ ਵਾਸਤੇ ਉਹਨਾਂ ਲੋਕਾਂ ਦੀ ਬਾਂਹ ਫੜੀ ਜਾਏ, ਕਿਉਂਕਿ ਉਹ ਲੋਕ ਜਿਹੜੇ ਨੇ ਉਹ ਪਹਿਲੀ ਫਸਲ ਗਵਾ ਚੁੱਕੇ ਆ ਤੇ ਜ਼ਮੀਨਾਂ ਵੀ ਗਵਾ ਚੁੱਕੇ ਆ, ਤੇ ਉਹਨਾਂ ਦੀ ਕਣਕ ਬੀਜਣ ਵਾਸਤੇ ਕੋਈ ਨਾ ਕੋਈ ਮਦਦ ਕੀਤੀ ਜਾਵੇ। ਮੈਂ ਇਹ ਸਾਰੀਆਂ ਸੰਸਥਾਵਾਂ ਨੂੰ, ਪੰਜਾਬ ਦੇ ਵਿੱਚ ਵਸਦੇ ਜਿਹੜੇ ਲੋਕ ਸੇਵਾ ਕਰ ਰਹੇ, ਮੈਂ ਸਾਰਿਆਂ ਨੂੰ ਆਪਣੇ ਇਸ ਨਗਰਾਂ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਸੇਵਾ ਜਿਹੜੀ ਆ ਹੁਣ ਸਾਨੂੰ ਡੀਜ਼ਲ ਚਾਹੇ ਕੋਈ ਚੀਜ਼ ਮੁਹੱਈਆ ਕਰਾਈ ਜਾਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।